ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਪਹਿਲਾ ਵਣਜ ਕਰਹੁ ਵਣਜਾਰੇ ਹੋ ਵਖਰ ਲੇਹ ਸਮਾਲ ਤੈਸੀ ਵਸਤ ਵਿਸਾਹੀ ਐ ਜੀ ਵਿਸਾਹੀ ਐ ਤੈਸੀ ਵਸਤ ਵਿਸਾਹੀ ਐ ਜੈਸੀ ਨਿਭ ਹੈ ਨਾਲ ਅੱਗਾ ਸਾਹ ਸੁਜਾਨ ਹੈ ਲੈਸੀ ਵਲ ਲੈਸੀ ਵਸਤ ਸਮਾਲ ਭਾਈ ਰੇ RAM ਕਹੋ ਚਿਤ ਲਾਏ ਹਰ ਜਸ ਵਖਰ ਲੈ ਚਲੋ ਸਹੂ ਦੇਖੈ ਪਤੀ ਆਏ ਰਹਾਓ ਜਿਨਾ ਰਾਸ ਨਾ ਸੱਚ ਹੈ ਕਿਉ ਤਿਨਾ ਸੁਖ ਹੋਏ ਖੋਟਾ ਵਣਜੋ ਵਣੰਜਿਆ ਹਾਂਜੀ ਖੋਟਾ ਪਾਠ ਹੀ ਸੁੱਧ ਪਾਠ ਹੈ ਕਈ ਪੁਥੀਆਂ ਚ ਖੋਟੇ ਛਪਿਆ ਹੋਇਆ ਹੈ ਲਾ ਦੇ ਨਾਲ ਦਲਾਵਾ ਨਾਲੀ ਹੈ ਟੈਂਕੇ ਦੇ ਦਲਾਵਾ ਨਾਲ ਸੁਧ ਪਾਠ ਹੈ ਖੂਟਾ ਵਣਜ ਵਣੰਜੇ ਮਨ ਤਨ ਖੋਟਾ ਹੋਏ ਫਾਹੀ ਫਾਥੇ ਮਿਰਗ ਜੋ ਦੂਖ ਘਣੋ ਨਿਤ ਰੋਏ ਖੋਟੇ ਪੁੱਤ ਨਾ ਪਵਹ ਹਾਂਜੀ ਖੋਟੇ ਇਥੇ ਯਮਕ ਲਾਦਨੀ ਹੈ ਤਿਨ ਪੁੱਤ ਨਾ ਪਵਹ ਇਥੇ ਵਿਸਰਾਮ ਤਿਨ ਹਰ ਗੁਰ ਦਰਸ ਨਾ ਹੋਏ ਤਿਨ ਥੀਯਮਕ ਹਰ ਗੁਰ ਦਰਸ ਇਤਿ ਚਮਕ ਨਾ ਹੋਏ ਖੋਟੇ ਜਾਤ ਨਾ ਪਤ ਹੈ ਖੋਟ ਨਾ ਸੀਜ ਸਕੋਏ ਖੂਟੇ ਪਦ ਤੇ ਖੋਟ ਪਦ ਤੇ ਯਮਕ ਲਾਦਨੀ ਹੈ ਖੂਟੇ ਜਾਤ ਨਾ ਪਤ ਹੈ ਖੋਟ ਨਾ ਸੀਜ ਸਕੋਈ ਖੋਟੇ ਖੋਟ ਕਮਾਵਣਾ ਇਹ ਵੀ ਖੋਟੇ ਪਦ ਤੇ ਖੋਟੇ ਖੋਟ ਨਹੀਂ ਕਹਿਣਾ ਖੋਟੇ ਖੋਟ ਕਮਾਵਣਾ ਆਏ ਗਿਆ ਪਤ ਹੋਏ ਆਏ ਗਿਆ ਪਤ ਖੂਏ ਆਏ ਗਿਆ ਪਤ ਹੋਏ ਨਾਨਕ ਮਨ ਸਮਝਾਈਐ ਗੁਰ ਕਾਬਦ ਸਲਾਹ RAM ਨਾਮ ਰੰਗ ਰਤਿਆ ਭਾਰ ਨ ਪਰਮਤਨਾਹ ਹਾਰ ਨਾ ਭਰਮ ਤੇ ਨਾਹ ਹਰ ਜਾਪ ਲਾਹਾ ਅਗਲਾ ਨਿਰਭਉ ਹਰ ਮਨ ਮਾਹ ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਤਨ ਜੋਬਣ ਅਰ ਫੁੱਲੜਾ 나ਠਿ ਅੜੇ ਦੇਨ ਚਾਰ ਪੱਬਣ ਕੇਰੇ ਪਤ ਜਿਓ ਢਾਲ ਢੋਲ ਜੁੰਮਣ ਹਾਰ ਹਾਂਜੀ ਇਸੇ ਤਰ੍ਹਾਂ ਪੱਬੜ ਵੀ ਕਸ ਕੇ ਬੋਲਣਾ ਪਤ ਵੀ ਕਸ ਕੇ ਬੋਲਣਾ ਢਾਲ ਢੁੱਲ ਇਹ ਪੂਲੇ ਪਾਦ ਉਚਾਰਨ ਕਰਨੇ ਆ ਇਸ ਨੂੰ ਢੱਲ ਢੁੱਲ ਨਹੀਂ ਕਹਿਣਾ ਜੰਮਣਹਾਰ ਉਚਾਰਨ ਕਰਨਾ ਉੱਤੇ ਟਿੱਪੀ ਲੱਗੀ ਹੋਈ ਹੈ ਜੰਮਣਹਾਰ ਨਹੀਂ ਬੋਲਣਾ ਜੰਮਣਹਾਰ ਰੰਗ ਮਾਣ ਲੈ ਪਿਆਰਿਆ ਜਾ ਜੋਵਨ ਨੌ ਖੁਲਾ ਹਾਂਜੀ ਖੁਲਾ ਪੋਲਾ ਹੀ ਉਚਾਰਨ ਕਰਨਾ ਮੁਖ ਰੂਪ ਦੇ ਵਿੱਚ ਪੋਲਾ ਹੀ ਉਚਾਰਨ ਕਰਨਾ ਕਈ ਹੁੱਲਾ ਵੀ ਕਰਾਉਂਦੇ ਹਨ ਰੰਗ ਮਾਣ ਲੈ ਪਿਆਰਿਆ ਇਥੇ ਵਿਸਰਾਮ ਜਾ ਜੂਵਨ ਨਾਉ ਹੁਲਾ ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੂਲਾ ਦੋਵੇਂ ਅੜਾੜੇ ਉਚਾਰਨ ਕਰਨੇ ਆ ਕਈ ਵਾਰ ਇਕੜ ਅੜਾਰਾ ਬੁਲਿਆ ਜਾਂਦਾ ਇਕ ਰਾਰਾ ਬੁਲਿਆ ਜਾਂਦਾ ਥੋੜੜੇ ਦਿਨ ਥੋੜੜੇ ਥੱਕੇ ਇਥੇ ਵਿਸਰਾਮ ਭਇਆ ਪੁਰਾਣਾ ਚੂਲਾ ਰਹਾਓ ਸੱਜਣ ਮੇਰੇ ਰੰਗੋਲੇ ਜਾਏ ਸੁੱਤੇ ਜੀਰਾਨ ਹੰਪੀ ਵੰਨਿਆ ਡੁੰਮਣੀ ਰੋਵਾ ਚੀਣੀ ਬਾਣ ਹੰਪੀ ਇਸ ਤਰ੍ਹਾਂ ਬੋਲਣਾ ਹੰਪੀ ਇਕੱਠਾ ਨਹੀਂ ਕਹਿ ਦੇਣਾ ਹੰਪੀ ਵੰਨਿਆ ਡੁੰਮਣੀ ਰੋਵਾ ਚੀਣੀ ਬਾਣ ਕੀ ਨਾ ਸੁਣੇ ਹੀ ਗੋਰੀਏ ਆਪਣ ਕੰਨੀ ਸੋਏ ਕੀ ਪਦ ਤੇ ਜਮਕ ਲਾ ਦੇਣੀ ਐ ਕੀ ਨਾ ਸੁਣੇ ਹੀ ਗੋਰੀਏ ਆਪਣ ਕੰਨੀ ਸੋਏ ਲੱਗੀ ਆਵੇ ਸਾਹ ਹੋਰੈ ਲੱਗੀ ਆਵਹਿ ਸਾਹ ਹੋਰੈ ਹਾਂਜੀ ਇਹ ਲੱਗੀ ਪਦ ਉਚਾਰਨ ਕਰਨਾ ਲੱਗੀ ਨਹੀਂ ਕਹਿਣਾ ਹੈ ਲੱਗੀ ਆਵਹਿ ਸਾਹ ਹੋਰੈ ਨਿਤ ਨਾ ਪਈਆ ਹੋਏ ਨਾਨਕ ਸੁੱਤੀ ਪਈਐ ਜਾਣ ਵਰਤੀ ਸੰ ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ ਸਰੀ ਰਾਗ ਮਹੱਲਾ ਪਹਿਲਾ ਕਰ ਦੂਜਾ ਆਪੇ ਰਸੀਆ ਆਪ ਰਸ ਜੀ ਇੱਥੇ ਇੱਕ ਵਾਰ ਹੀ ਉਚਾਰਨ ਕਰਨਾ ਹੈ ਸਿਰੀਆਬ ਮਹੱਲਾ ਪਹਿਲਾ ਘਰ ਦੂਜਾ ਕਿਉਂਕਿ ਪਹਿਲਾ ਅੱਖਰਾਂ ਦੇ ਵਿੱਚ ਆ ਗਿਆ ਹੈ ਮਗਰੋਂ ਅੰਕਾਂ ਦੇ ਵਿੱਚ ਆ ਕੇ ਆਪੇ ਰਸੀਆ ਆਪ ਰਸ ਆਪੇ 라ਵਣ ਹਾਰ ਆਪੇ ਹੋਇਐ ਚੋਲੜਾ ਆਪੇ ਸੇਜ ਪਾਤਾਰ ਰੰਗ ਪਾਤਾਰ ਨਹੀਂ ਕਹਿਣਾ ਪਾਤਾਰ ਆਪੇ ਹੁਵੇ ਚੋਲੜਾ ਆਪੇ ਸੇਜ ਪਾਤਾਰ ਰੰਗ ਰਤਾ ਮੇਰਾ ਸਾਹਿਬ ਰਾਵ ਰਹਿਆ 파ਪੂਰ ਰਹਾਉ ਆਪੇ ਮਾਠੀ ਮੱਛਲੀ ਆਪੇ ਪਾਣੀ ਜਾਲ ਆਪੇ ਜਾਲ ਮਣਕੜਾ ਮਣਕੜਾ ਨਹੀਂ ਕਹਿਣਾ ਮਣਕੜਾ ਹੀ ਉਚਾਰਨ ਕਰਨਾ ਆਪੇ ਜਾਲ ਮਣਕੜਾ ਆਪੇ ਅੰਦਰ ਲਾਲ ਆਪੇ ਬਹੁ ਬਿਦਰੰਗੁਲਾ ਸਖੀਏ ਮੇਰਾ ਲਾਲ ਨੇਤਰ ਵੈ ਸੁਹਾਗਣੀ ਦੇਖ ਹਮਾਰਾ ਹਾਲ ਪ੍ਰਣਵੈ ਨਾਨਕ ਬੇਨਤੀ ਤੂ ਸਰਵਰ ਤੂ ਹੰਸ ਕੌਲ ਤੂ ਹੈ ਕਵਿਆ ਤੂ ਹੈ ਆਪੇ ਵੇਖ ਵਿਗਾਸ ਹਏ ਇਸ ਤਰ੍ਹਾਂ ਹੀ ਪਾਠ ਚਾਰਨ ਕਰਨਾ ਕੌਲ ਤੂ ਹੈ ਤੂ ਹੈ ਪਾਠ ਇਕੱਠਾ ਉਚਾਰਨ ਕਰਨਾ ਹੈ ਲਿਖਿਆ ਵੱਖਰਾ ਵੱਖਰਾ ਹੈ ਤੂੰ ਹੈ ਪਰ ਉਚਾਰਨ ਇਕੱਠਾ ਕਰਨਾ ਹੈ ਕਵਿਆ ਤੂੰ ਹੈ ਦੂਸਰਾ ਤੂੰ ਹੈ ਪਦਵੀ ਇਕੱਠਾ ਹੀ ਉਚਾਰਨ ਕਰਨਾ ਆਪੇ ਵੇਖ ਵਿਗਸ ਇਸ ਨੂੰ ਵਿਗਸ ਬੋਲਣਾ ਵਿਗਸ ਨਹੀਂ ਕਹਿਣਾ ਸਿਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਇਹੋ ਤਾਨ ਧਰਤੀ ਬੀਜ ਕਰਮਾ ਕਰੋ ਸਲਿਲ ਆ ਪਾਉ ਸਾਰੰਗ ਪਾਣੀ ਹਾਂਜੀ ਇਹ ਵਿਸਰਾਮ ਇਸੇ ਤਰ੍ਹਾਂ ਹੀ ਧਿਆਨ ਨਾਲ ਲਾਉਣਾ ਹੈ ਇਹੋ ਹੂੜਾ ਨਹੀਂ ਲਾਉਣਾ ਇਹੋ ਛੇਤੀ ਬੋਲ ਦੇਣਾ ਇਹੋ ਤਾਨ ਧਰਤੀ ਇੱਥੇ ਠੰਮਕ ਹੈ ਬੀਜ ਕਰਮਾ ਕਰੋ ਇੱਥੇ ਵਿਸਰਾਮ ਹੈ ਸਲਿਲ ਆ ਪਾਉ ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ ਆ ਪਾਉ ਇਕੱਠਾ ਨਹੀਂ ਕਹਿਣਾ ਸਲਿਲ ਆ ਪਾਉ ਸਾਰੰਗ ਪਾਣੀ ਮਾਨ ਕਿਰਸਾਣ ਹਰ ਹਿਰਦੈ ਜਮਾਏ ਲੈ ਪਿਉ ਪਾਵਸ ਪਦ ਨਿਰਵਾਣੀ ਮਾਨ ਕਿਰਸਾਣ ਹਰ ਹਿਰਦੈ ਜਮਾਏ ਲੈ ਜਿੱਦੇ ਤੇ ਟਿੱਪੀ ਹੈਗੀ ਆ ਕਸ ਕੇ ਬੋਲਣਾ ਜਮਾਏ ਲੈ ਨਹੀਂ ਕਹਿਣਾ ਜਮਾਏ ਲੈ ਸੰਬੰਧਕ ਪਾਠ ਪਿਉ ਪਾਵਸ ਪਦ ਨਿਰਵਾਣੀ ਕਾਹੇ ਗਰਬਸ ਮੂੜੇ ਮਾਇਆ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਕਾਹੀ ਗਰਬਸ ਮੂੜੇ ਇਥੇ ਵਿਸਰਾਮ ਹੈ ਮਾਇਆ ਪੇਤ ਸੁਤੋ ਸਗਲ ਕਾਲਤਰ ਮਾਤਾ ਸੁਤੋ ਉਚਾਰਨ ਕਰਨਾ ਸੁਤੋ ਨਹੀਂ ਕਹਿਣਾ ਪੇਤ ਪੇਤ ਵੀ ਬੋਲਾਈ ਬੋਲਣਾ ਹੈ ਸੁਤੋ ਸਗਲ ਇਥੇ ਠਮਕ ਕਾਲਤਰ ਮਾਤਾ ਇਥੇ ਵਿਸਰਾਮ ਹੈ ਤੇਰੇ ਹੋ ਹੋ ਨਾ ਅੰਤ ਸਖਾਇਆ ਤੇਰੇ ਹੋ ਹੋ ਨਾ ਅੰਤ ਸਖਾਇਆ ਰਹਾਉ ਵਿਖੇ ਵਿਕਾਰ ਦੁਸ਼ਟ ਕਿਰਖਾ ਕਰੇ ਦੁਸ਼ਟ ਪਾਦਤੀ ਠੰਮਕ ਲਾ ਦਨੀ ਹੈ ਜੋ ਵਿਖੇ ਵਿਸ਼ੇ ਵਿਕਾਰ ਦੁਸ਼ਟਾਈ ਪੈਦਾ ਕਰਨ ਵਾਲੇ ਹਨ ਉਹਨਾਂ ਨੂੰ ਕਿਰਖਾ ਕਰੇ ਕਟਣਾ ਕਰੇ ਨਾਮ ਦੁਆਰਾ ਭਜਨ ਦੁਆਰਾ ਇਨ ਤਜ ਆਤਮਾ ਹੋਏ ਧਾਈ ਜਾਪ ਤਪ ਸੰਜਮ ਹੋਏ ਜਬ ਰਾਖੇ ਕਮਲ ਵਿਗਸੈ ਮਦ ਆਸ਼ਰਮਾਈ ਅਸਰਨੀ ਬੋਲਣਾ ਆਸ਼ਰਮਾਈ ਆ ਤੋਂ ਡੈਸ਼ ਦੇਣੀ ਆ ਆਸ਼ਰਮਾਈ ਇਹ ਪਾਠ ਇਕੱਠਾ ਹੀ ਹੈ ਜਾਪ ਤਪ ਸੰਜਮ ਹੋ ਹੀ ਜਬ ਰਾਖੇ ਕਮਲ ਵਿਗਸੈ ਮਦ ਪੁਲੀ ਬੋਲਣਾ ਆਸ਼ਰਮਾਈ 20 ਸਪਤਾ ਹਰੋ ਬਸਰੋ ਸੰਗ੍ਰਹਿ 20 ਸਪਤਾ ਇਸ ਸੰਬੰਧਕ ਪਾਠ ਉਹਨ ਦਿਖਿਆ ਸਪਤਾਹ ਰੂ ਇਕੱਠਾ ਹੀ ਹੈ ਪਰ ਇਹ ਵੱਖਰਾ ਪਾਠ ਤਕਸਾਲ ਵਿੱਚ ਕਰਾਇਆ ਜਾਂਦਾ ਹੈ 20 ਸਪਤਾਹ ਰੂ ਇਤੀਠਮਕ ਬਸਰੂ ਸੰਗ੍ਰਹਿ ਸੰ ਤੋਂ ਡੈਸ਼ ਤੇ ਦਿੰਨੀ ਹੈ ਸੰਗ੍ਰਹਿ ਇਸ ਤਰ੍ਹਾਂ ਬੋਲ ਕੇ ਤੀਨ ਖੋੜਾ ਨਿਤਕਾਲ ਸਾਰਾ 10 18 ਮੈਂ ਅਪਰੰਪਰੋ ਚੀਨੈ ਮੈਂ ਪਦ ਤੇ ਠਮਕ ਲਾ ਦਿੰਨੀ ਹੈ 10 18 ਮੈਂ 10 ਪੂਲੇ ਹੀ ਬੋਲਣਾ ਹੈ ਮੈਂ ਨਾਸਕੀ ਨਹੀਂ ਉਚਾਰਨ ਕਰਨਾ 10 ਤੇ 8 18 ਦੇ ਵਿੱਚ ਅਪਰੰਪਰੋਚੀਨ ਕਹ ਨਾਨਕ ਇਵ ਏਕ ਤਾਰਾ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਅਮਲਕਰ ਧਰਤੀ ਬੀਜ ਸ਼ਬਦੁ ਕਰ ਸੱਚ ਕੀ ਆਬ ਨਿਤ ਦੇਹ ਪਾਣੀ ਅਮਲ ਕਰ ਧਰਤੀ ਇਥੇ ਠਮਕ ਬੀਜ ਸਬਦੋ ਕਰ ਇਥੇ ਵਿਸਰਾਮ ਸੱਚ ਕੀ ਆਬ ਨਿਤ ਦੇਹ ਪਾਣੀ ਹੋਏ ਕਿਰਸਾਨ ਈਮਾਨ ਜਮਾਇ ਲੈ ਪਿਛਤ ਦੂਜਕ ਮੂੜੇ ਏਵ ਜਾਣੀ ਈਮਾਨ ਉਚਾਰਨ ਕਰਨਾ ਈਮਾਨ ਨਹੀਂ ਕਹਿਣਾ ਬਿਹਾਰੀ ਨਾਲ ਈਮਾਨ ਜਮਾਇ ਲੈ ਇਹ ਵੀ ਪਿਸਤ ਬੋਲਣਾ ਪਿਸਤ ਨਹੀਂ ਕਹਿਣਾ ਪਿਸਤ ਦੂਜਕ ਮੂੜੇ ਏਵ ਜਾਣੀ ਮਤ ਜਾਣ ਸਹਿ ਗੱਲੀ ਪਾਇਆ ਇਹ ਮਤ ਜਾਣ ਇਥੇ ਵਿਸਰਾਮ ਹੈ ਸਹਿ ਪਦ ਤੇ ਯਮ ਕਲਾ ਦਨੀ ਹੈ ਸਹਿ ਗੱਲੀ ਪਾਇਆ ਗੱਲੀ ਪਦ ਕਸ ਕੇ ਉਚਾਰਨ ਕਰਨਾ ਮਾਲਕੈ ਮਾਣ ਰੂਪ ਕੀ ਸੋਭਾ ਇਤ ਬਿਧੀ ਜਨਮ ਗਵਾਇਆ ਰਹਾਉ ਐ ਬਤਨ ਚਿੱਕੜੋ ਇਹ ਮਨ ਮੀਡ ਕੋ ਕਮਲ ਕੀ ਸਾਰ ਨਹੀਂ ਮੂਲ ਪਾਈ ਪੌਰ ਉਸਤਾਦ ਨਿਤ ਭਾਖਿਆ ਬੂਲੇ ਕਿਉ ਬੁਝੈ ਜਾ ਨਹਿ ਬੁਝਾਈ ਆਖਣ ਸੁਣਨਾ ਪਉਣ ਕੀ ਬਾਣੀ ਆਖਣ ਸੁਣਨਾ ਪਉਣ ਕੀ ਬਾਣੀ ਇਹ ਮਨ ਰਤਾ ਮਾਇਆ ਕਸਮ ਕੀ ਨਦਰ ਦਿਲ ਹੈ ਪਸੰਦੀ ਜਿਨੀ ਕਰ ਏਕ ਧਿਆਇਆ ਇਹ ਪਸੰਦੇ ਨਹੀਂ ਕਹਿਣਾ ਸਸੇ ਦੀ ਸਿਆਰੀ ਨਾਲ ਪਸੰਦੇ ਉਚਾਰਨ ਕਰਨਾ 30 ਕਰ ਰੱਖੇ ਪੰਜ ਕਰ ਸਾਥੀ ਇਹ ਹਹਾ ਤੀਹ ਹਹਾ ਉਚਾਰਨ ਕਰਨਾ ਕਈ ਵਾਰ ਤੀਹ ਕਹਿ ਜੰਨੇ ਸਿੱਧਾ ਹੀ 30 ਕਰ ਰੱਖੇ ਪੰਜ ਕਰ ਸਾਥੀ ਨਾ ਉਹ ਸੈਤਾਨ ਮਤ ਕੱਟ ਜਾਈ ਨਾਨਕ ਆਖੈ ਰਾਹਿ ਪੈ ਚੱਲਣਾ ਮਾਲ ਧਨ ਕੇਤ ਕੋ ਸੰਜਿਆਹੀ ਇਹ ਪਾਠ ਸੰਜਿਆਹੀ ਨਹੀਂ ਬੋਲਣਾ ਸੰਜਿਆਹੀ ਯਾਨੀ ਸੰਜਿਆ ਬੋਲ ਕੇ ਹੀ ਉਚਾਰਨ ਕਰਨਾ ਹੈ ਇਕੱਤਰ ਕੀਤਾ ਹੀ ਕਿਤ ਕੋ ਇਕੱਠਾ ਨਹੀਂ ਕਹਿਣਾ ਕਿਤ ਕੋ ਇਸ ਤਰ੍ਹਾਂ ਲਮਕਾ ਕੇ ਬੋਲਣਾ ਸ੍ਰੀ ਰਾਗ ਮਹੱਲਾ ਪਹਿਲਾ ਕਰ ਚੌਥਾ ਸੋਈ ਮੌਲਾ ਜਿਨ ਜਗ ਮੌਲਿਆ ਹਰਿਆ ਕੀਆ ਸੰਸਾਰ ਤਾਬ ਖਾਕ ਜਿਨ ਬੰਦ ਰਾਈ ਧਨ ਸਿਰਜਣਹਾਰ ਮਰਣਾ ਮੁੱਲਾ ਮਰਣਾ ਮਰਣਾ ਮੁੱਲਾ ਮਰਣਾ ਭੀ ਕਰਤਾਰੋ ਡਰਣਾ ਭੀ ਭੀ ਪਦਤੀ ਵਿਸਰਾਮ ਰਹਾ ਤਾ ਤੂ ਮੁੱਲਾ ਤਾ ਤੂ ਕਾਜੀ ਜਾਣ ਹੈ ਨਾਮ ਖੁਦਾਈ ਜਿਸ ਤਰ੍ਹਾਂ ਵਿਚਾਰਨ ਕੀਤਾ ਇਸੇ ਤਰ੍ਹਾਂ ਹੀ ਬੋਲਣਾ ਤਾਤੂ ਮੁੱਲਾ ਤਾਤੂ ਕਾਜੀ ਨਹੀਂ ਕਹਿਣਾ ਤਾ ਇਥੇ ਯਮਕ ਲਾ ਦਨੀਏ ਤੂੰ ਮੁੱਲਾ ਤਾ ਤੂੰ ਕਾਜੀ ਜਾਣ ਹੈ ਨਾਮ ਖੁਦਾਈ ਜੇ ਬਹੁ ਤੇਰਾ ਪੜਿਆ ਹੋਵੈ ਕੋ ਰਹਿ ਨ ਭਰੀਐ ਪਾਈ ਜੇ ਬਹੁ ਤੇਰਾ ਪੜਿਆ ਹੋਵੈ ਪੜਿਆ ਭਾਰਾ ਉਚਾਰਨ ਕਰਨਾ ਕੋ ਰਹਿ ਨ ਪਤਿਆ ਪਾਈ ਸੋਈ ਕਾਜੀ ਜਿਨ ਆਪ ਤਜਿਆ ਇੱਕ ਨਾਮ ਕੀਆ ਆਧਾਰ ਹੈ ਭੀ ਹੋਸੀ ਜਾਏ ਨਾ ਜਾਸੀ ਸੱਚਾ ਸਿਰ ਜਣਹਾਰ ਪੰਜ ਵਖਤ ਨਿਵਾਜ ਗੁਜਾਰਹਿ ਪੜਹਿ ਕਤੇਬ ਕੁਰਾਨਾ ਨਾਨਕ ਆਖੈ ਗੌਰ ਸਦੇਈ ਰਹੋ ਪੀੜਾ ਖਾਣਾ ਜੀ ਸਦੇਈ ਪਾਠ ਉਚਾਰਨ ਕਰਨਾ ਸਦੇਈ ਨਹੀਂ ਕਹਿਣਾ ਕਸ ਕੇ ਉਚਾਰਨ ਕਰਨਾ ਸੱਦੀ ਨਾਨਕ ਆਖੇ ਗੂਰ ਸੱਦੀ ਕਬਰ ਸੱਦੀ ਹੈ ਰਹਿਓ ਪੀਣਾ ਖਾਣਾ ਸਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਏਕ ਸਵਾਨ ਦੋਏ ਸਵਾਨੀ ਨਾਲ ਭਲਕੇ ਭੋ ਕਹਿ ਸਦਾ ਬਿਆਲ ਕੂੜ ਛੁਰਾ ਮੁੱਠਾ ਮਰਦਾਰ ਧਾਨਕ ਰੂਪ ਰਹਾ ਕਰਤਾਰ ਹਾਂਜੀ ਰਹਾ ਪਤਿ ਵਿਸਰਾਮ ਲਾਉਣਾ ਧਾਨਕ ਰੂਪ ਰਹਾ ਕਰਤਾਰ ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਮੈਂ ਇਥੇ ਯਮਕ ਲਾ ਦਨੀਏ ਪਤ ਕੀ ਪੰਦ ਨਾ ਇਥੇ ਵਿਸਰਾਮ ਕਰਨੀ ਕੀ ਇਥੇ ਸ਼ਮਕ ਜੀ ਲਾ ਕੇ ਕਾਰ ਹਉ ਵਿਗੜੈ ਰੂਪ ਰਹਾ ਬਿਕਰਾਲ ਹਾਂਜੀ ਹਉ ਵਿਗੜੈ ਰੂਪ ਵਿਗੜੈ ਰੂਪ ਸੰਬੰਧਕ ਪਾਠ ਹੈ ਕੌ ਵਿਗੜਾ ਰੂਪ ਰਹਾ ਵਿਕਰਾਲ ਰਹਾ ਬਾਦ ਜਿਹੜਾ ਦਿੱਲੀ ਦੀਪਕਪਾਦ ਹੈ ਦੋਵੇਂ ਪਾਸੇ ਲੱਗ ਜੇਗਾ ਤੇਰਾ ਇੱਕ ਨਾਮ ਤਾਰੇ ਸੰਸਾਰ ਸੰਸਾਰ ਨਹੀਂ ਕਹਿਣਾ ਸੰਸਾਰ ਤੇਰਾ ਇੱਕ ਨਾਮ ਤਾਰੇ ਸੰਸਾਰ ਮੈਂ ਇਹ ਆਸ ਇਹੋ ਆਧਾਰ ਰਹਾ ਮੁਖ ਨਿੰਦਾ ਆਖਾ ਦਿਨ ਰਾਤ ਪਰ ਘਰ ਜੋਹੀ ਨੀਤ ਸਨਾਤ ਕਾਮ ਕ੍ਰੋਧ ਤਨ ਵਸਹਿ ਚੰਡਾਲ ਧਾਨਕ ਰੂਪ ਰਹਾ ਕਰਤਾਰ ਫਾਹੀ ਸੁਰਤ ਮਲੂਕੀ ਵੇਸ ਹੋ ਠਗਵਾੜਾ ਠੱਗੀ ਦੇਸ ਹੋ ਠੱਗਵਾੜਾ ਥੋੜਾ ਜਿਹਾ ਕਸਕੇ ਮੂਲਨਾ ਹੋ ਠੱਗਵਾੜਾ ਠੱਗੀ ਦੇਸ ਖਰਾ ਸਿਆਣਾ ਬਹੁਤਾ ਭਾਰ ਧਾਨਕ ਰੂਪ ਰਹਾ ਕਰਤਾਰ ਮੈਂ ਕੀਤਾ ਨਾ ਜਾਤਾ ਹਰਾਮ ਖੋਰ ਮੈਂ ਕੀਤਾ ਨਾ ਜਾਤਾ ਇਥੇ ਵਿਸਰਾਮ ਹਰਾਮ ਖੋਰ ਹੋ ਕਿਆ ਮੁਹ ਦੇਸਾ ਦੁਸ਼ਟ ਚੋਰ ਹੋ ਇਥੇ ਯਮਕ ਕਿਆ ਮੁਹ ਦੇਸਾ ਇਥੇ ਵਿਸਰਾਮ ਦੁਸ਼ਟ ਚੋਰ ਨਾਨਕ ਨੀਚ ਕਹਿ ਵਿਚਾਰ ਧਾਨ ਕਰੂ ਪਰਹਾ ਕਰਤਾਰ ਸਿਰੀ ਰਾਗ ਮਹੱਲਾ ਪਹਿਲਾ ਕਰ ਚੌਥਾ ਏਕਾ ਸੁਰਤ ਜیتے ਹੈ ਜੀ ਸੁਰਤ ਵਿਹੂਣਾ ਕੋਈ ਨਾ ਕੀ ਜੇਹੀ ਸੁਰਤ ਤੇਹਾ ਦਿਨ ਰਾਹ ਲੇਖਾ ਇਕੋ ਆਵਹ ਜਾਹ ਕਾਹੇ ਜੀ ਕਰਹ ਚਤਰਾਈ ਲੇਵੈ ਦੇਵੈ ਟਿਲ ਨਾ ਪਾਈ ਰਹਾਓ ਤੇਰੇ ਜੀ ਜੀਆ ਕਾ ਤੂਹ ਹਾਂ ਜੀਆ ਕਾ ਕਾ ਤੂਹ ਇਕੱਠਾ ਨੂੰ ਕਹਿ ਦੇਣਾ ਤੇਰੇ ਜੀਆ ਕਾ ਤੂਹ ਕੀਤ ਕਹੋ ਸਾਹਿਬ ਆਵਹਿ ਰੋਹ ਹਾਂ ਕੀਤ ਕੋਲੇ ਹੀ ਬੋਲਣਾ ਕੀਤ ਕਹੋ ਸਾਹਿਬ ਆਵਹਿ ਰੋਹ ਜੇ ਤੂੰ ਸਾਹਿਬ ਆਵਹਿ ਰੋਹ ਤੂੰ ਉਹਨਾ ਕਾ ਤੇਰੇ ਓਹੇ ਅਸੀ ਬੋਲ ਵਿਗਾੜ ਵਿਗਾੜਹਿ ਬੋਲ ਤੂ ਨਦਰੀ ਅੰਦਰ ਤੋਲਹਿ ਤੋਲ ਜਹ ਕਰਨੀ ਤਹ ਪੂਰੀ ਮਤ ਕਰਨੀ ਵੱਜੋ ਕਰਨੀ ਵੱਜੋ ਘਟੇ ਘਟ ਤਰਨਤ ਨਾਨਕ ਗਿਆਨੀ ਕੈਸਾ ਹੋਇ ਆਪ ਪਛਾਣਾ ਬੂਝਾ ਸੋਇ ਗੁਰ ਪ੍ਰਸਾਦ ਕਰੇ ਵਿਚਾਰ ਸੋ ਗਿਆਨੀ ਦਰਗਹ ਪਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ